ਫਰਵਰੀ ਵਿੱਚ ਕੈਨੇਡਾ ਦੇ ਵਿੱਚ ਖਾਲੀ ਨੌਕਰੀਆਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ, ਜਦੋਂ ਕਿ ਭੋਜਨ ਸੇਵਾਵਾਂ, ਨਿਯਮਾਂ ਤੇ ਪ੍ਰਚੂਨ ਵਪਾਰ ਹੋਰ ਖੇਤਰਾਂ ਦੇ ਵਿੱਚ ਮਾਸਿਕ ਤਨਖਾਹਾਂ ਦੀ ਰੁਜ਼ਗਾਰ ਦੇ ਵਿੱਚ ਕਮੀ ਆਈ ਹੈ। ਇਸ ਦੌਰਾਨ ਔਸਤ ਹਫ਼ਤਾਵਾਰੀ ਕਮਾਈ ਡਾਲਰ 1232 ਹੋ ਗਈ ਹੈ। ਸਾਲ ਦਰ ਸਾਲ 4.5% ਵਾਧਾ ਹੋਇਆ ਹੈ। ਫਰਵਰੀ ਵਿੱਚ ਕੁੱਲ ਨੌਕਰੀਆਂ ਦੀਆਂ ਅਸਾਮੀਆਂ ਵੱਧ ਕੇ 6,65,700 ਹੋ ਗਈਆਂ। ਜਨਵਰੀ ਨਾਲੋਂ 3.4% ਵਾਧਾ, ਪਰ ਦਸੰਬਰ ਦੀ ਗਿਣਤੀ ਦੇ ਮੁਕਾਬਲੇ ਇੱਕ ਮਾਮੂਲੀ ਤਬਦੀਲੀ ਹੋਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਹਰੇਕ ਨੌਕਰੀ ਦੀ ਖਾਲੀ ਥਾਂ ਲਈ ਲਗਭਗ 2 ਲੋਕ ਬੇਰੁਜ਼ਗਾਰ ਸਨ, ਇੱਕ ਦਰ ਜੋ ਸਤੰਬਰ ਤੋਂ ਸਥਿਰ ਹੈ। ਏਜੰਸੀ ਨੇ ਓਨਟਾਰੀਓ ਤੇ ਐਲਬਰਟਾ ਦੇ ਵਿੱਚ ਖਾਲੀ ਅਸਾਮੀਆਂ ਦੇ ਵਿੱਚ ਵਿਸ਼ੇਸ਼ ਵਾਧਾ ਨੋਟ ਕੀਤਾ ਹੈ। ਓਨਟਾਰੀਓ ਵਿੱਚ ਖਾਲੀ ਨੌਕਰੀਆਂ ਜਨਵਰੀ ਤੋਂ 8.4% ਵੱਧ ਕੇ 2,34,900 ਹੋ ਗਈਆਂ। ਐਲਬਰਟਾ ਵਿੱਚ 82,500 ਓਪਨ ਅਹੁਦਿਆਂ ਦੇ ਉੱਤੇ ਸਨ, ਜਿਨ੍ਹਾਂ ਦੇ ਵਿੱਚ 13.7% ਦਾ ਵਾਧਾ ਹੋਇਆ ਹੈ। ਜਨਤਕ ਪ੍ਰਸ਼ਾਸਨ ਕਰਮਚਾਰੀ ਸ਼ਾਮਿਲ ਕੀਤੇ ਵਿੱਤ ਤੇ ਬੀਮਾ ਤੇ ਸਿਹਤ ਸੰਭਾਲ ਸਮੇਤ ਕੁਝ ਸੈਕਟਰਾਂ ਤੇ ਤਨਖਾਹ ਰੁਜ਼ਗਾਰ ਦੇ ਵਿੱਚ ਲਾਭ ਦਰਜ ਕੀਤਾ ਹੈ। Bank of Canada the governing council ਦੇ ਮੈਂਬਰ ਇਸ ਮੁੱਦੇ ਤੇ ਵੰਡੇ ਹੋਏ ਨੇ ਕਿ ਸੈਂਟਰਲ ਬੈਂਕ ਨੂੰ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਦੀ ਸ਼ੁਰੂਆਤ ਲਈ ਕਿੰਨਾ ਇੰਤਜ਼ਾਰ ਕਰਨਾ ਚਾਹੀਦਾ ਹੈ। 10 ਅਪ੍ਰੈਲ ਨੂੰ ਬੈਂਕ ਦੇ ਵੱਲੋਂ ਵਿਆਜ ਦਰਾਂ ਸਥਿਰ ਰੱਖਣ ਦੇ ਫੈਸਲੇ ਤੋਂ ਪਹਿਲਾਂ ਹੋਈ ਗਵਰਨਿੰਗ ਕੌਂਸਲ ਦੀ ਮੀਟਿੰਗ ਦੇ ਵੇਰਵੇ ਜਨਤਕ ਕੀਤੇ ਗਏ ਨੇ। ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਬੈਂਕ ਨੂੰ ਫਿਲਹਾਲ ਮਜ਼ਬੂਤ ਆਰਥਿਕ ਐਕਟੀਵਿਟੀ ਦੇ ਚੱਲਦਿਆਂ ਅਤੇ ਮਹਿੰਗਾਈ ਦਰ ਦੇ ਵਿੱਚ ਸਥਿਰ ਗਿਰਾਵਟ ਨਾ ਹੋਣ ਕਾਰਨ ਫਿਲਹਾਲ ਥੋੜਾ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ, ਪਰ ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਮਹਿੰਗਾਈ ਦਰ ਦੇ ਵਿੱਚ ਗਿਰਾਵਟ ਆ ਰਹੀ ਹੈ ਤੇ ਇਸ ਸਮੇਂ ਤੇ ਵਿਆਜ ਦਰਾਂ ਨੂੰ ਉੱਚੇ ਪੱਧਰ ਤੇ ਰੱਖਣਾ ਚਿੰਤਾ ਪੈਦਾ ਕਰ ਸਕਦਾ ਹੈ, ਕਿਉਂਕਿ ਆਰਥਿਕ ਤੇ ਵਧੀਆ ਪ੍ਰਦਰਸ਼ਨ ਕਾਰਨ ਜੋਖਮ ਘਟ ਗਿਆ ਹੈ। ਇਹਨਾਂ ਮਤਭੇਦਾਂ ਦੇ ਬਾਵਜੂਦ ਬੈਂਕ ਦੇ ਵੱਲੋਂ ਜਿਹੜੀ ਬੈਂਚ ਮਾਰਕ ਦੇ ਉੱਤੇ 5% ਉੱਤੇ ਰੱਖਣ ਦਾ ਫੈਸਲਾ ਕੀਤਾ ਗਿਆ ਹੈ, ਪਰ ਬੈਂਕ ਤੇਜ਼ੀ ਦੇ ਨਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਨਹੀਂ ਕਰਨ ਜਾ ਰਹੇ ਨੇ, ਕਿਉਂਕਿ ਇਸ ਵਖਰੇਵੇਂ ਵਾਲੇ ਵਿਚਾਰਾਂ ਤੋਂ ਸਪਸ਼ਟ ਹੈ ਕਿ ਬੈਂਕ ਵਿਆਜ ਦਰਾਂ ਦੇ ਵਿੱਚ ਕਟੌਤੀ ਕਾਫੀ ਹੌਲੀ ਗਤੀ ਦੇ ਨਾਲ ਜਿਹੜੀ ਹੈ ਉਹ ਕਰੇਗੀ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਬੈਂਕ ਵੱਲੋਂ ਜੂਨ ਜਾਂ ਜੁਲਾਈ ਦੇ ਵਿੱਚ ਵਿਆਜ ਦਰਾਂ ਘਟਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਜਾਏਗਾ। ਕੈਨੇਡਾ ਵਿੱਚ ਇਨਫਲੇਸ਼ਨ ਰੇਟ ਮਾਰਚ ਵਿੱਚ 2.9% ਸੀ, ਜੋ ਕਿ ਬੈਂਕ ਦੇ 1% ਤੋਂ 3% ਮਹਿੰਗਾਈ ਦਰ ਦੇ ਟੀਚੇ ਦੇ ਅੰਡਰ ਹੈ, ਜੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਲਗਭਗ ਸਥਿਰ ਹੈ। 10 ਅਪ੍ਰੈਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਬੈਂਕ ਜੂਨ ਦੇ ਵਿੱਚ ਪਹਿਲੀ ਕਟੌਤੀ ਕਰਨ ਬਾਰੇ ਵਿਚਾਰ ਕਰ ਸਕਦੀ ਹੈ, ਪਰ ਇਹ ਸਾਰਾ ਕੁਝ ਆਰਥਿਕ ਗਤੀਵਿਧੀਆਂ ਤੇ ਮਹਿੰਗਾਈ ਦਰ ਦੀ ਸਥਿਰਤਾ ਤੇ ਨਿਰਭਰ ਕਰੇਗਾ। ਰੀਅਲ ਐਸਟੇਟ ਮਾਰਕੀਟ ਦੀਆਂ ਗਤੀਵਿਧੀਆਂ ਸਿੱਧੇ ਰੂਪ ਦੇ ਵਿੱਚ ਇਸ ਨਾਲ ਜੁੜੀਆਂ ਹੋਈਆਂ ਨੇ। BC real estate board ਦੇ ਵੱਲੋਂ ਅੱਜ ਪੇਸ਼ ਕੀਤੇ ਗਏ ਨੰਬਰਾਂ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ 2024 ਦੇ ਅੰਤ ਤੱਕ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਹਲਚਲ ਦਿਖਾਈ ਦੇ ਸਕਦੀ ਹੈ ਤੇ ਇਸ ਦੇ ਹੀਟ ਅਪ ਹੋਣ ਦੀ ਪੂਰੀ ਸੰਭਾਵਨਾ ਹੈ। ਬੇਸ਼ੱਕ ਬੋਰਡ ਨੇ ਕਿਹਾ ਹੈ ਕਿ ਘਰਾਂ ਦੇ ਪ੍ਰਾਈਸ ਅਤੇ ਅਫੋਰਡੇਬਿਲਟੀ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਬੈਂਕ ਦੇ ਫੈਸਲੇ ਤੇ ਸਭ ਤੋਂ ਜਿਹੜਾ ਉਹ ਨਿਰਧਾਰਿਤ ਹੋਵੇਗਾ। ਬੋਰਡ ਨੂੰ ਉਮੀਦ ਹੈ ਕਿ ਇਸ ਸਾਲ ਦੇ ਅੰਤ ਤੱਕ ਗ੍ਰੇਟਰ ਵੈਨਕੂਵਰ ਦੇ ਵਿੱਚ ਸੇਲਜ਼ 7.3%, ਫਰੇਜ਼ਰ ਵੈਲੀ ਦੇ ਵਿੱਚ 7.4% ਤੇ ਚਿਲੀਵੈਕ ਦੇ ਵਿੱਚ 8.1% ਵਧਣਗੀਆਂ, ਜੋ ਕਿ 2023 ਵਿੱਚ ਬਹੁਤ ਹੇਠਲੇ ਪੱਧਰ ਤੇ ਰਹੀਆਂ ਨੇ। ਉਹਨਾਂ ਆਖਿਆ ਕਿ ਸਟਰੋਂਗ ਪੋਪੂਲੇਸ਼ਨ ਗਰੋਥ ਦੇ ਚਲਦਿਆਂ ਖਰੀਦਦਾਰਾਂ ਦੀ ਗਿਣਤੀ ਵਧੇਗੀ, ਜੋ ਕਿ ਬੈਂਕ ਦੇ ਡਿਸੀਜਨ ਦਾ ਇੰਤਜ਼ਾਰ ਕਰ ਰਹੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।